ਸੰਗਤ ਜੀ, ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅੱਜ ਦੇ ਦਿਨ ਯਾਨੀ 5 ਜੁਲਾਈ 1984 ਵਾਲੇ ਦਿਨ ਭਾਰਤੀ ਹਵਾਈ ਜਹਾਜ਼ A300 Airbus ਨੂੰ ਕਿਹਨਾਂ ਦੇ ਵੱਲੋਂ ਅਗਵਾ ਕੀਤਾ ਗਿਆ ਸੀ ਅਤੇ ਇਸ ਅਗਵਾ ਦੇ ਪਿੱਛੇ ਕੀ ਕਾਰਨ ਸੀ ਤੇ ਇਸ ਜਹਾਜ਼ ਨੂੰ ਅਗਵਾ ਕਰਨ ਤੋਂ ਬਾਅਦ ਇਸ ਦੇ ਅਗਵਾਕਾਰ ਇਸ ਜਹਾਜ਼ ਨੂੰ ਕਿੱਥੇ ਲੈ ਗਏ ਸਨ। ਆਓ ਜਾਣਦੇ ਹਾਂ ਸਾਰਾ ਕੁਝ ਇਸ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਇੱਕ ਬੇਨਤੀ ਹੈ ਕਿ ਸ਼ਹੀਦ ਸਿੰਘਾਂ ਅਤੇ ਸਿੱਖ ਇਤਿਹਾਸ ਦੇ ਲਈ ਇਹ ਪੇਜ ਜ਼ਰੂਰ ਫੋਲੋ ਕਰਿਓ। ਆਓ ਕਰਦੇ ਹਾਂ ਵੀਡੀਓ ਸ਼ੁਰੂ। 5 ਜੁਲਾਈ 1984 ਵਾਲੇ ਦਿਨ ਸਿੱਖ ਸਟੂਡੈਂਟ ਫੈਡਰੇਸ਼ਨ ਦੇ 9 ਸਿੱਖ ਨੌਜਵਾਨਾਂ ਵੱਲੋਂ ਭਾਰਤੀ ਹਵਾਈ ਜਹਾਜ਼ ਦੇ A300 Airbus ਨੂੰ ਉਸ ਵਕਤ ਅਗਵਾ ਕਰ ਲਿਆ ਜਦੋਂ ਇਹ ਜਹਾਜ਼ ਸ਼੍ਰੀਨਗਰ ਤੋਂ ਬੰਬਈ ਵੱਲ ਨੂੰ ਉਡਾਨ ਭਰ ਰਿਹਾ ਸੀ। ਭਾਰਤੀ ਏਅਰਲਾਈਨ ਦੇ ਇਸ ਜਹਾਜ਼ ਵਿੱਚ ਕੁੱਲ 264 ਵਿਅਕਤੀ ਸਵਾਰ ਸਨ। Indian airlines A300 Airbus ਵਿੱਚ 255 ਯਾਤਰੀ ਅਤੇ 9 ਚਾਲਕ ਦਲ ਦੇ ਮੈਂਬਰ ਸਨ। ਇਹਨਾਂ ਵਿੱਚ 72 ਔਰਤਾਂ ਅਤੇ 34 ਬੱਚੇ ਸ਼ਾਮਲ ਸਨ। ਜੂਨ 84 ਦੇ ਸ਼ੁਰੂਆਤੀ ਦਿਨਾਂ ਵਿੱਚ ਜਦੋਂ ਹਿੰਦ ਫੌਜ ਨੇ ਦਰਬਾਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਦੇ ਨਾਲੋਂ ਨਾਲ ਪੰਜਾਬ ਦੇ ਅਨੇਕਾਂ ਗੁਰਦੁਆਰਾ ਸਥਾਨਾਂ ਤੇ ਹਮਲਾ ਕਰ ਦਿੱਤਾ, ਤਾਂ ਹਰ ਪਾਸੇ ਸਿੱਖ ਜਗਤ ਵਿੱਚ ਭਾਰੀ ਰੋਸ ਸੀ। ਹਿੰਦ ਫੌਜ ਦੇ ਇਸ ਜ਼ੁਲਮੀ ਅਤੇ ਨਾਹਕ ਹਮਲੇ ਦੇ ਵਿਰੋਧ ਵਜੋਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨਾਲ ਸੰਬੰਧਿਤ 9 ਸਿੱਖ ਨੌਜਵਾਨਾਂ ਨੇ ਆਪਣੇ ਰੋਸ ਦਾ ਇਜ਼ਹਾਰ ਕਰਨ ਦੇ ਲਈ ਭਾਰਤੀ ਹਵਾਈ ਜਹਾਜ਼ ਨੂੰ ਅਗਵਾ ਕਰ ਲਿਆ। ਇਹ ਜਹਾਜ਼ 5 ਜੁਲਾਈ 1984 ਨੂੰ ਉਸ ਵਕਤ ਅਗਵਾ ਕੀਤਾ ਗਿਆ ਜਦੋਂ ਇਹ ਜਹਾਜ਼ ਸ਼੍ਰੀਨਗਰ ਤੋਂ ਬੰਬਈ ਵੱਲ ਵਾਇਆ ਦਿੱਲੀ ਜਾ ਰਿਹਾ ਸੀ। ਇਹਨਾਂ ਹਾਈਜੈਕਰਾਂ ਸਿੰਘਾਂ ਵਿੱਚ ਸਰਦਾਰ ਪਰਮਿੰਦਰ ਸਿੰਘ ਹਰਫਨਮੌਲਾ, ਸਰਦਾਰ ਦਲੀਪ ਸਿੰਘ, ਸਰਦਾਰ ਹਰਮੰਦਰ ਸਿੰਘ ਖਾਲਸਾ, ਸਰਦਾਰ ਗੁਰਦੀਪ ਸਿੰਘ ਪਰਦੇਸੀ, ਸਰਦਾਰ ਰਵਿੰਦਰ ਸਿੰਘ, ਸਰਦਾਰ ਮਨਜੀਤ ਸਿੰਘ, ਸਰਦਾਰ ਗੁਰਵਿੰਦਰ ਸਿੰਘ, ਸਰਦਾਰ ਮਲਾਗਰ ਸਿੰਘ ਅਤੇ ਸਰਦਾਰ ਹਰਭਜਨ ਸਿੰਘ ਸ਼ਾਮਲ ਸਨ। 20 ਜਨਵਰੀ 1986 ਵਾਲੇ ਦਿਨ ਪਾਕਿਸਤਾਨ ਵਿਖੇ ਲਾਹੌਰ ਦੀ ਇੱਕ ਅਦਾਲਤ ਵੱਲੋਂ ਏਅਰ ਇੰਡੀਆ ਦੇ ਦੋਨਾਂ ਜਹਾਜ਼ਾਂ ਨੂੰ ਹਾਈਜੈਕ ਕਰਕੇ ਲਾਹੌਰ ਲੈ ਕੇ ਗਏ ਹਾਈਜੈਕਰਾਂ ਦੇ ਕੇਸਾਂ ਦਾ ਫੈਸਲਾ ਸੁਣਾਇਆ ਗਿਆ। ਇਸ ਫੈਸਲੇ ਵਿੱਚ ਤਿੰਨ ਹਾਈਜੈਕਰਾਂ ਸਰਦਾਰ ਪਰਮਿੰਦਰ ਸਿੰਘ ਹਰਫਨਮੌਲਾ, ਸਰਦਾਰ ਦਲੀਪ ਸਿੰਘ ਤੇ ਸਰਦਾਰ ਹਰਮੰਦਰ ਸਿੰਘ ਖਾਲਸਾ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਬਾਅਦ ਵਿੱਚ ਫਾਂਸੀ ਦੀ ਇਹ ਸਜ਼ਾ ਉਮਰ ਕੈਦ ਵਿੱਚ ਤਬਦੀਲ ਕਰ ਦਿੱਤੀ ਗਈ ਸੀ। ਇਸ ਦੇ ਨਾਲ ਹੀ ਸਰਦਾਰ ਗਜਿੰਦਰ ਸਿੰਘ, ਸਤਨਾਮ ਸਿੰਘ, ਮਾਸਟਰ ਕਰਨ ਸਿੰਘ, ਸਰਦਾਰ ਜਸਵੀਰ ਸਿੰਘ ਅਤੇ ਸਰਦਾਰ ਤਜਿੰਦਰਪਾਲ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਇਹ ਪੰਜੇ ਗੁਰਸਿੱਖ ਸਤੰਬਰ 1981 ਵਾਲੇ ਪਹਿਲੇ ਏਅਰ ਇੰਡੀਆ ਦੇ ਜਹਾਜ਼ ਦੇ ਹਾਈਜੈਕਰਾਂ ਵਿੱਚੋਂ ਸਨ, ਜਦੋਂ ਕਿ ਦੂਜੇ ਭਾਵ 5 ਜੁਲਾਈ 1984 ਵਾਲੇ ਜਹਾਜ਼ ਦੇ ਅਗਵਾਕਾਰਾਂ ਵਿੱਚੋਂ ਸਰਦਾਰ ਗੁਰਦੀਪ ਸਿੰਘ ਪਰਦੇਸੀ ਅਤੇ ਸਰਦਾਰ ਰਵਿੰਦਰ ਸਿੰਘ ਹੋਣਾਂ ਨੂੰ ਵੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਇਹ ਸਜ਼ਾ ਇਹਨਾਂ ਨੇ ਲਾਹੌਰ ਦੀ ਕੋਟ ਲਖਪਤ ਜੇਲ੍ਹ ਵਿੱਚ ਮੁਕੰਮਲ ਕੀਤੀ, ਜਦੋਂ ਕਿ ਬਾਕੀ ਦੇ ਚਾਰ ਗੁਰਸਿੱਖ ਸਰਦਾਰ ਮਨਜੀਤ ਸਿੰਘ, ਸਰਦਾਰ ਗੁਰਵਿੰਦਰ ਸਿੰਘ, ਸਰਦਾਰ ਮਲਾਗਰ ਸਿੰਘ ਅਤੇ ਸਰਦਾਰ ਹਰਭਜਨ ਸਿੰਘ ਮੁਕੰਮਲ ਬਰੀ ਕਰ ਦਿੱਤੇ ਗਏ। ਇਹ ਚਾਰੋਂ ਦੂਸਰੇ ਭਾਵ 5 ਜੁਲਾਈ 1984 ਵਾਲੇ ਏਅਰ ਇੰਡੀਆ ਜਹਾਜ਼ ਦੇ ਅਗਵਾਕਾਰ ਸਨ। ਸੰਗਤ ਜੀ, ਸਾਡੇ ਵੱਲੋਂ ਦਿੱਤੀ ਗਈ ਇਹ ਜਾਣਕਾਰੀ ਆਪ ਜੀ ਨੂੰ ਕਿਹੋ ਜਿਹੀ ਲੱਗੀ, ਕਮੈਂਟ ਵਿੱਚ ਰਾਏ ਜ਼ਰੂਰ ਦਿਓ। ਸਿੱਖ ਇਤਿਹਾਸ ਅਤੇ ਸ਼ਹੀਦ ਸਿੰਘਾਂ ਦੇ ਜੀਵਨ ਦੇ ਲਈ ਆਪਣਾ ਇਹ ਪੇਜ ਜ਼ਰੂਰ ਫੋਲੋ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।